Sukhbir Badal ਕਹਿ ਰਹੇ ਨੇ, ਸ਼ੱਕ ਜਤਾ ਰਹੇ ਨੇ, RSS ਦਾ ਬੰਦਾ ਹੋ ਸਕਦਾ ਹੈ, ਕਿਸੇ ਸਾਜ਼ਿਸ਼ ਤਹਿਤ ਭੇਜਿਆ ਗਿਆ ਹੈ।
ਉਹ ਖੁਦ RSS ਨਾਲ ਇੰਨੇ ਸਾਲ ਉਹਨਾਂ ਦੀ ਦੋਸਤੀ ਰਹੀ ਬੀਜੇਪੀ ਨਾਲ, ਉਹਨਾਂ ਨੂੰ ਮੇਰਾ ਖਿਆਲ ਇਹੋ ਜਿਹਾ ਇਲਜ਼ਾਮ ਲਾਉਣ ਲੱਗਿਆ ਖੁਦ ਸੋਚਣਾ ਚਾਹੀਦਾ ਕਿ ਅਸੀਂ ਕਿੱਥੇ ਖੜ੍ਹੇ ਹਾਂ।
ਸਾਹਿਬ ਕਿੰਨੀ ਵੱਡੀ ਟੱਕਰ ਦੇ ਰਹੇ ਨੇ?
ਨਹੀਂ, ਵਲਟੋਹਾ ਸਾਹਿਬ ਜੀ ਹੁਣ ਬਖਲਾਏ ਹੋਏ ਆ, ਟੱਕਰ ਕਿਸੇ ਦੀ ਨਹੀਂ ਗੀ। ਉਹ ਹੁਣ ਇੱਕ ਜਿੱਦਾਂ ਬੱਚਾ ਰੋ ਰਿਹਾ ਨਾ, ਕੋਈ ਇੱਦਾਂ ਕਰ ਰਹੇ ਆ, ਇਸ ਕਰਕੇ ਸੰਗਤਾਂ ਦਾ ਜਵਾਬ ਦੇ ਰਹੀਆਂ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਕਪੂਰਥਲਾ 'ਚ ਅਸੀਂ ਮੌਜੂਦ ਆ। ਵੱਡਾ ਰੋਡ ਸ਼ੋਅ Amritpal Singh ਦੇ ਹੱਕ ਦੇ ਵਿੱਚ ਕੱਢਿਆ ਜਾ ਰਿਹਾ। ਉਹਨਾਂ ਦੇ ਪਿਤਾ ਤਰਸੇਮ ਸਿੰਘ ਜੀ ਸਾਡੇ ਨਾਲ ਨੇ। ਤਰਸੇਮ ਸਿੰਘ ਜੀ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਕੋਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦਾ ਜੀ ਅਥਾਹ ਪਿਆਰ ਮਿਲ ਰਿਹਾ, ਜਿੰਨਾ ਕਿ ਸੋਚਿਆ ਵੀ ਨਹੀਂ ਜਾ ਰਿਹਾ। ਲੋਕ ਉਹਨੂੰ ਇੱਕ ਲੋਕ ਨਾਇਕ ਮੰਨਣ ਰਹੇ ਆ। ਇਹ ਦੇਖੋ ਜੀ, ਸਾਰੇ ਭਾਈਚਾਰਿਆਂ 'ਚ ਜਿਹੜਾ ਇਹਦਾ ਕੁਛ ਨੈਸ਼ਨਲ ਮੀਡੀਆ ਵੀ ਆ, ਕੁਛ ਇਹੋ ਜਿਹੇ ਸਾਡੇ ਲੀਡਰ ਲੋਕ ਵੀ ਇਹ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ Amritpal ਹਿੰਦੂਆਂ ਦੇ ਵਿਰੋਧੀ ਆ, ਈਸਾਈਆਂ ਦੇ ਵਿਰੋਧੀ ਆ। ਲੇਕਿਨ ਸਾਰੇ ਜਾਣੇ ਆਪਣੇ ਆਪਣੇ ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ ਸਹਿਯੋਗ ਦੇ ਰਹੇ ਆ, ਇਹਨਾਂ ਪਿਆਰ ਬਖਸ਼ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਹੁਣ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਉਹਨੂੰ ਇਹ ਜਿਹੜਾ ਇਹ ਇੱਕ ਅੱਤਵਾਦੀ ਇੱਕ ਹਊਆ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸੀ, ਉਹ ਨਹੀਂ। ਲੋਕਾਂ ਦੇ ਮਨਾਂ 'ਚ ਉਹਦੇ ਵਾਸਤੇ ਬਹੁਤ ਸਤਿਕਾਰ ਆ ਕਿ ਉਹ ਲੋਕਾਂ ਦੇ ਨਸ਼ਿਆਂ ਦੀ, ਲੋਕ ਨੌਜਵਾਨੀ ਦੇ ਜਿਹੜੇ ਨਸ਼ਾ ਜਿਹੜਾ ਵੱਡਾ ਮੁੱਖ ਕਾਰਨ ਸੀ, ਉਹਦੇ ਖਿਲਾਫ ਜੰਗ ਲੜ ਰਿਹਾ ਸੀ।
ਪਰ ਅਜੇ ਵੀ ਇਲਜ਼ਾਮ ਲੱਗ ਰਹੇ ਨੇ, sukhbir badal ਕਹਿ ਰਹੇ ਨੇ, ਸ਼ੱਕ ਜਤਾ ਰਹੇ ਨੇ, RSS ਦਾ ਬੰਦਾ ਹੋ ਸਕਦਾ ਹੈ, ਕਿਸੇ ਸਾਜ਼ਿਸ਼ ਤਹਿਤ ਭੇਜਿਆ ਗਿਆ ਹੈ।
ਨਹੀਂ, ਉਹ ਜਿਹੜੇ ਜਤਾ ਰਹੇ ਆ ਲੋਕ, ਉਹਦਾ ਜਵਾਬ ਦੇ ਰਿਹਾ ਜੀ। ਉਹ ਕਰ ਰਹੇ ਆ, ਉਹ ਖੁਦ RSS ਨਾਲ ਇੰਨੇ ਸਾਲ ਉਹਨਾਂ ਦੀ ਦੋਸਤੀ ਰਹੀ ਬੀਜੇਪੀ ਨਾਲ, ਉਹਨਾਂ ਨੂੰ ਮੇਰਾ ਖਿਆਲ ਇਹੋ ਜਿਹਾ ਇਲਜ਼ਾਮ ਲਾਉਣ ਲੱਗਿਆ ਖੁਦ ਸੋਚਣਾ ਚਾਹੀਦਾ ਕਿ ਅਸੀਂ ਕਿੱਥੇ ਖੜ੍ਹੇ ਹਾਂ।
ਵਲਟੋਹਾ ਸਾਹਿਬ ਕਿੰਨੀ ਵੱਡੀ ਟੱਕਰ ਦੇ ਰਹੇ ਨੇ?
ਨਹੀਂ, ਵਲਟੋਹਾ ਸਾਹਿਬ ਜੀ ਹੁਣ ਬਖਲਾਏ ਹੋਏ ਆ, ਟੱਕਰ ਕਿਸੇ ਦੀ ਨਹੀਂ ਗੀ। ਉਹ ਹੁਣ ਇੱਕ ਜਿੱਦਾਂ ਬੱਚਾ ਰੋ ਰਿਹਾ ਨਾ, ਕੋਈ ਇੱਦਾਂ ਕਰ ਰਹੇ ਆ, ਇਸ ਕਰਕੇ ਸੰਗਤਾਂ ਦਾ ਜਵਾਬ ਦੇ ਰਹੀਆਂ। ਵਲਟੋਹਾ ਸਾਹਿਬ ਨੂੰ ਵੀ 1 ਤਰੀਕ ਨੂੰ ਸਾਰਾ ਮਾਮਲਾ ਕਲੀਅਰ ਹੋ ਜਾਊਗਾ। ਤੇ ਇਹ ਦੇਖੋ ਲੋਕਾਂ ਦਾ ਇੰਨਾ ਪਿਆਰ ਸਤਿਕਾਰ ਸਾਰੇ ਜਾਤ ਮਜ਼ਹਬ ਧਰਮ ਤੋਂ ਉੱਪਰ ਉੱਠ ਕੇ ਦੇ ਰਹੇ ਆ, ਤੇ ਇਹਦੇ ਤੋਂ ਵੱਡੀ ਕੋਈ ਸਾਡੇ ਵਾਸਤੇ ਵੀ ਖੁਸ਼ੀ ਗੱਲ ਨਹੀਂ, ਪੰਜਾਬੀਆਂ ਵਾਸਤੇ ਵੀ ਖੁਸ਼ੀ ਨਹੀਂ। ਇਹ ਸਾਡੀ ਲੜਾਈ Punjab ਪੰਜਾਬੀਅਤ ਲਈ, ਨੌਜਵਾਨੀ ਲਈ, ਕਿਸਾਨੀ ਲਈ।
ਤੇ ਸਿਰਫ ਇਹ ਵੀ ਸਵਾਲ ਚੁੱਕਿਆ ਜਾ ਰਿਹਾ, ਕੁਲਬੀਰ ਸਿੰਘ ਜ਼ੀਰਾ ਨੇ ਵੀ ਚੁੱਕਿਆ ਕਿ ਡਿਬਰੂਗੜ੍ਹ ਜੇਲ੍ਹ 'ਚੋਂ ਹੋਰ ਵੀ ਸਾਥੀ ਨੇ Amritpal Singh ਦੇ, ਸਿਰਫ Amritpal Singh ਕਿਉਂ ਚੋਣ ਲੜ ਰਹੇ ਨੇ? ਪ੍ਰਧਾਨ ਮੰਤਰੀ ਬਾਜੇਕੇ ਦਾ ਨਾਂ ਵੀ ਉਹ ਲੈ ਰਹੇ ਸੀ।
ਨਹੀਂ ਅਜੇ ਜੀ, ਇਹ ਫੈਸਲਾ ਲੇਟ ਹੋਇਆ, ਲੇਕਿਨ ਉਹਨਾਂ ਸਾਰਿਆਂ ਦੀ ਰਾਏ ਨਾਲ ਉਹ ਲੜ ਰਹੇ ਆ। ਇਹ ਏਡੀ ਛੇਤੀ ਉਹ ਪਹਿਲਾਂ ਤਾਂ ਉਹ ਵੀ ਖੁਦ ਵੀ ਨਹੀਂ ਸੀ ਲੜ ਰਹੇ, ਫਿਰ ਲੋਕਾਂ ਨੇ ਜਦੋਂ ਜ਼ਿਆਦਾ ਦਬਾਅ ਪਾਇਆ ਤਾਂ ਉਹਨਾਂ ਨੇ ਇਹ
ਤੁਸੀਂ ਸੁਨੇਹਾ ਲੈ ਕੇ ਗਏ ਸੀ ਕਿ ਲੋਕ ਦਬਾਅ ਪਾ ਰਹੇ ਨੇ, ਕਿਵੇਂ ਉਹਨਾਂ ਤੱਕ ਜੇਲ੍ਹ ਅੰਦਰ ਸੁਨੇਹਾ ਇਹ ਪਹੁੰਚਿਆ ਕਿ ਲੋਕ ਚਾਹੁੰਦੇ ਨੇ ਚੋਣ ਲੜਨ?
ਨਹੀਂ, ਜਦੋਂ ਸਾਨੂੰ ਉੱਥੇ ਮੋਰਚੇ 'ਚ ਲੋਕ ਆ ਕੇ ਸਵਾਲ ਕਰਦੇ ਸੀ ਕਿ ਇਹ ਜਿਹੜਾ ਇਹਦਾ ਜਵਾਬ ਦੇਣ ਦਾ ਇੱਕੋ ਇੱਕ ਤਰੀਕਾ ਹੈ ਕਿ ਲੋਕ ਸਭਾ ਚੋਣ ਆਈ ਹੈ, ਲੋਕਾਂ ਨੂੰ ਮੌਕਾ ਦਿਓ।
ਇਹ ਗੱਲ ਕਰਨ ਦਾ। ਤੇ ਅਸੀਂ ਉਹਨਾਂ ਕੋਲ ਗੱਲ ਪਹੁੰਚਾਈ ਤੇ ਉਹਨਾਂ ਨੇ ਪਹਿਲਾਂ ਤਾਂ ਕਾਫੀ ਵਾਰੀ ਇਨਕਾਰ ਕੀਤਾ। ਫਿਰ ਉਹ ਕਹਿੰਦੇ ਕਿ ਅਗਰ ਲੋਕ ਚਾਹੁੰਦੇ ਆ ਤੇ ਮੈਂ ਲੋਕਾਂ ਤੋਂ ਵੱਡਾ ਨਹੀਂ, ਮੈਂ ਲੋਕਾਂ ਵਾਸਤੇ ਹੀ ਆ, ਲੋਕਾਂ ਦਾ ਜੋ ਹੁਕਮ ਆ ਮੈਂ ਉਹਨੂੰ ਮੰਨਦਾ। ਤੇ ਲੋਕਾਂ ਦੇ ਉਹਨਾਂ ਦੇ ਕਹੇ ਅਨੁਸਾਰ ਉਹਨਾਂ ਨੇ ਮੈਦਾਨ 'ਚ ਆਏ ਤੇ ਲੋਕੀ ਵੀ ਉਹਨਾਂ ਨੂੰ ਬਹੁਤ ਪਿਆਰ ਸਤਿਕਾਰ ਦੇ ਰਹੇ ਆ। ਇਸ ਕਰਕੇ ਮੈਂ ਸੋਚਦਾ ਕਿ ਅਸੀਂ ਉਹਨਾਂ ਵੱਲੋਂ, Amritpal ਵੱਲੋਂ ਅਸੀਂ ਲੋਕਾਂ ਦੇ ਬਹੁਤ ਧੰਨਵਾਦੀ ਹਾਂ।
ਤੁਹਾਡੀ ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ ਫੋਨ ਤੇ ਜਾਂ ਮਿਲਣ ਤੁਸੀਂ ਗਏ, ਕੀ ਕਿਹਾ, ਆਖਰੀ ਕੀ ਗੱਲ ਹੋਈ? ਜੋ ਪ੍ਰਚਾਰ ਚੱਲ ਰਿਹਾ, ਅਸੀਂ ਦੇਖ ਰਹੇ ਹਾਂ ਕਿ ਤੁਸੀਂ ਜਾ ਰਹੇ ਹੋ ਪਿੰਡਾਂ 'ਚ, ਕਈ ਪਿੰਡਾਂ ਵਾਲਿਆਂ ਨੇ ਫੈਸਲਾ ਲਿਆ ਕਿ ਅਸੀਂ Amritpal Singh ਦੇ ਹੱਕ 'ਚ ਭੁਗਤਣਾ ਹੈ, ਤਾਂ ਕੀ ਉਹਨਾਂ ਤੱਕ ਮੈਸੇਜ ਪਹੁੰਚੇ ਇਸ ਸਾਰੇ?
ਨਹੀਂ, ਅਸੀਂ 25 ਤਰੀਕ ਨੂੰ ਮਿਲੇ ਸਾਂ ਦੋਨੇ ਭਰਾ, ਇੱਕ ਪੱਪਲਪ੍ਰੀਤ ਦਾ ਮਾਮਾ ਜੀ। ਉਹ ਉੱਦਣ ਹੀ ਫਾਈਨਲ ਫੈਸਲਾ ਹੋਇਆ ਸੀ ਕਿ ਇਲੈਕਸ਼ਨ ਲੜੀ ਜਾਊਗੀ। ਉਦੋਂ ਬਾਅਦ 'ਚ 8 ਕੇ 9 ਤਰੀਕ ਨੂੰ ਉਹਨਾਂ ਦੇ ਚਾਚਾ ਜੀ ਮਿਲ ਕੇ ਆਏ ਆ ਤੇ ਠੀਕ ਹੈ, ਉਹਨਾਂ ਦੇ ਪੇਪਰ ਭਰਨ ਵਾਸਤੇ ਜਿੱਦਣ ਗਏ ਸੀਗੇ ਤੇ ਬਾਕੀ ਠੀਕ ਠਾਕ ਆ। ਉਹ ਕਹਿੰਦੇ ਕਿ ਠੀਕ ਹੈ, ਚੜ੍ਹਦੀ ਕਲਾ।
ਤੇ ਕਦੋਂ ਤੱਕ ਉਮੀਦ ਹੈ ਕਿ ਜੇਲ੍ਹ 'ਚੋਂ ਆਉਣਗੇ?
ਹਾਂਜੀ,
ਕਦੋਂ ਤੱਕ ਆਉਣਗੇ ਜੇਲ੍ਹ?
ਉਹ ਹੋਰ ਸਵਾਲ ਤੁਹਾਡਾ ਸੁਣਿਆ ਨਹੀਂ ਮੈਨੂੰ।
ਕਦੋਂ ਤੱਕ ਉਮੀਦ ਹੈ ਕਿ ਜੇਲ੍ਹ ਤੋਂ ਬਾਹਰ ਆਉਣਗੇ?
ਜੇਲ੍ਹ ਤੋਂ ਬਾਹਰ ਜੀ ਹੁਣ ਲੋਕ ਆ ਲਿਆ ਰਿਹਾ ਜੀ, ਜੇਲ੍ਹ ਤੋਂ ਬਾਹਰ 1 ਤਰੀਕ ਨੂੰ ਲੋਕਾਂ ਦਾ ਫਤਵਾ ਤੇ ਆ ਗਿਆ ਜੀ। ਲੋਕਾਂ ਦੀ ਜਿਹੜੀ ਇਨਸਾਫ ਦੀ ਲੋਕਾਂ ਨੇ ਤਾਂ ਫੈਸਲਾ ਕਰ ਦਿੱਤਾ ਵੀ ਉਹਨਾਂ ਨੂੰ ਬਾਹਰ ਲਿਆਓ। ਬਾਕੀ ਚਲੋ ਆਪੇ ਜੋ ਕਾਨੂੰਨੀ ਕਾਰਵਾਈਆਂ ਹੋ ਜਾਣਗੀਆਂ ਉਹ ਤੋਂ ਆ ਜਾਣਗੇ ਜੀ।
ਗੱਲਬਾਤ ਕਰਦੇ ਹਾਂ। ਤਰਸੇਮ ਸਿੰਘ, Amritpal Singh ਦੇ ਪਿਤਾ, ਉਹ ਲਗਾਤਾਰ ਪ੍ਰਚਾਰ ਕਰ ਰਹੇ ਨੇ। ਭੀੜ ਕਾਫੀ ਹੈ, ਤੁਸੀਂ ਦੇਖ ਸਕਦੇ ਹੋ ਨੌਜਵਾਨ ਇੱਥੇ ਆਏ ਹੋਏ ਨੇ। ਬਾਕੀ ਫੈਸਲਾ ਤੁਸੀਂ ਕਰਨਾ, ਤੁਹਾਨੂੰ ਕੀ ਲੱਗਦਾ ਦੂਜੀ ਸਾਈਡ ਤੇ ਹਵਾ ਕੀ ਕੁਝ ਕਹਿ ਰਹੀ ਹੈ? ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਵੀ ਮੈਦਾਨ 'ਚ ਡਟੇ ਹੋਏ ਨੇ, ਮੁਕਾਬਲਾ ਕਾਫੀ ਦਿਲਚਸਪ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਕੀ ਲੱਗਦਾ ਕੌਣ ਜਿੱਤੂਗਾ ਤੇ ਓਵਰਆਲ ਪੰਜਾਬ 'ਚ ਕਿਵੇਂ ਦੀ ਤਸਵੀਰ ਰਹਿ ਸਕਦੀ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਅਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak.